Lot of brainstorming ਅਸੀਂ ਇੱਕ ਸਟ੍ਰੈਟਜੀ ਤਿਆਰ ਕੀਤੀ ਹੈਗੀ ਕਿ ਅੱਜ ਤੋਂ ਅਸੀਂ ਸੀਐਮ ਸਾਹਿਬ ਦੀ ਆਦੇਸ਼ਾਂ ਦੇ ਮੁਤਾਬਿਕ ਗੈਂਗਸਟਰਾਂ ਤੇ ਵਾਰ ਕਰ ਰਹੇ ਹਾਂ। ਇੱਕ war on gangsters is being declared, ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ ਪੰਜਾਬ ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ। ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਹੈਗੇ, ਉਹਨਾਂ ਦੇ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ, ਉਸ ਨੂੰ ਧਵਸਤ ਕੀਤਾ ਜਾਊਗਾ। Entire networks will be eliminated. ਤੇ ਸਾਡਾ ਟੀਚਾ ਹੈਗਾ ਕਿ ਪੰਜਾਬ ਨੂੰ ਗੈਂਗਸਟਰ ਫ੍ਰੀ ਬਣਾਉਣਾ ਹੈ, ਜਿਵੇਂ ਡਰੱਗ ਫ੍ਰੀ ਪੰਜਾਬ ਦਾ ਇੱਕ ਟੀਚਾ, ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ। ਸੋ ਅੱਜ ਤੋਂ ਇਹ ਜਿਹੜਾ ਇਸ ਦੀ ਕੋਈ ਸਮੇਂ ਸੀਮਾ ਨਹੀਂ ਹੈਗੀ, ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ। ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ 60 ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹਨਾਂ ਦੇ ਅਸੀਂ 1200 ਜਿਹੜੇ ਗੈਂਗਸਟਰ ਐਸੋਸੀਏਟਸ ਇੱਥੇ ਜਿਹੜੇ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਹੈਗੇ, ਤੇ ਤਕਰੀਬਨ 600 ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ ਤਕਰੀਬਨ 12,000 ਪੁਲਿਸ ਆਫੀਸਰਸ, ਸਾਡੀ ਜਿਹੜੀ 2000 ਪੁਲਿਸ ਟੀਮਾਂ ਹੈਗੀਆਂ, ਉਹ ਸਾਰੇ ਪੰਜਾਬ ਦੇ ਵਿੱਚ ਰੇਡ ਕਰ ਰਹੀ ਹੈ। ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ। ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ। 72 ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ, ਜਿਸ ਦੇ ਵਿੱਚ 12,000 ਪੁਲਿਸ ਆਫੀਸਰਸ ਇਨ ਜਿਹੜੇ ਹੈਗੇ।